ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਤੁਹਾਨੂੰ ਲੈ ਕੇ ਆਏ ਇੱਕ ਬਹੁਤ ਸੋਹਣੀ ਲੋਕੇਸ਼ਨ ਤੇ। ਇਹ Resort ਆ ਜੰਗਲ ਵਿੱਚ ਤੇ ਹੁਣ ਤੁਹਾਨੂੰ ਮੈਂ ਲੋਕੇਸ਼ਨ ਦਿਖਾਉਂਦਾ। ਲੋਕੇਸ਼ਨ ਹੈਗੀ ਬਹੁਤ ਜ਼ਿਆਦਾ ਸੋਹਣੀ ਤੇ ਆਪਾਂ ਜਾ ਰਹੇ ਆ, ਤੁਹਾਨੂੰ ਦਿਖਾਵਾਂਗੇ ਪੂਰਾ ਬਲੌਗ। ਆਹ ਦੇਖੋ ਜੀ, ਤੇ ਲੋਕੇਸ਼ਨ ਤੁਸੀਂ ਦੇਖ ਸਕਦੇ ਆ। ਮੈਨੂੰ ਲੱਗਦਾ ਗੱਡੀ ਨੇ ਨਾ ਉੱਥੇ ਹੀ ਆਣਾ Resort ਤੇ, ਆਪਾਂ ਦੇ ਪਿੱਛੇ ਪਿੱਛੇ ਚੱਲਦੇ ਆ। ਆ ਸਾਰੇ ਉੱਧਰ ਹੀ ਆ ਰਹੀਆਂ। ਆਹ ਦੇਖੋ ਜੀ, ਪਹਾੜਾਂ ਦੇ ਵਿੱਚ ਲੋਕੇਸ਼ਨ ਆ, ਬਹੁਤ ਸੋਹਣੀ ਲੋਕੇਸ਼ਨ ਆ। ਤੇ ਆਪਾਂ ਜਾ ਰਹੇ Resort ਤੇ, ਤੇ ਤੁਹਾਨੂੰ ਦਿਖਾਵਾਂਗੇ ਇੱਕ ਬਹੁਤ ਸੋਹਣੀ ਪੀਸਫੁਲ ਜਗ੍ਹਾ। ਤੇ ਇੱਥੋਂ ਆਪਾਂ ਆ ਗਏ ਨੇੜੇ ਹੀ, ਮਤਲਬ ਥੋੜਾ ਪਹਾੜੀ ਏਰੀਆ ਹੈ ਤੇ ਇੱਥੋਂ 10 ਕੁ ਮਿੰਟ ਦਾ ਰਸਤਾ ਹੋਣਾ। ਤੇ ਆਹ ਦੇਖੋ, ਇਹ ਪਹਾੜੀ ਏਰੀਆ ਹੈ, ਇੱਥੇ ਜੰਗਲ 'ਚ ਬਹੁਤ ਸੋਹਣਾ Resort ਬਣਿਆ ਹੋਇਆ। ਤੇ ਤੁਸੀਂ ਦੇਖਿਓ ਬਲੌਗ 'ਚ, ਤੁਹਾਨੂੰ ਨਵੀਂ ਚੀਜ਼, ਨਵਾਂ Resort ਦਿਖਾਵਾਂਗੇ ਅੱਜ। ਪੂਰਾ ਐਡਵੈਂਚਰ ਏਰੀਆ ਲੱਗਦਾ ਮੈਨੂੰ, ਐਵੇਂ ਗੱਡੀ ਲੈ ਕੇ ਜਾਣੀ ਪੈਂਦੀ Resort 'ਚ, ਐਵੇਂ ਰਸਤਾ ਹੈ, ਥੋੜਾ ਜਿਹਾ ਐਡਵੈਂਚਰ ਆ। ਆਹ ਦੇਖੋ, ਗੱਡੀ 4x4 ਚਾਹੀਦੀ ਤੁਹਾਡੀ, ਤਾਂ ਤੁਸੀਂ ਐਵੇਂ ਦੀ ਜਗ੍ਹਾ ਤੇ ਘੁੰਮ ਸਕਦੇ ਆ। ਪਰ ਹੁਣ ਰਸਤਾ ਥੋੜਾ ਵਧੀਆ ਆ ਗਿਆ। ਦੇਖੋ ਕਿੱਥੇ ਆ Resort ਆਪਣਾ, ਤੇ ਗੱਡੀ ਆਪਣੀ ਜਾ ਰਹੀ ਆ। ਤੇ ਮੌਸਮ ਅੱਜ ਹੈਗਾ ਥੋੜਾ ਠੰਡਾ, ਗਰਮੀ ਘੱਟ ਆ। ਤੇ ਉਹ ਆਪਣੀ ਆ ਗਈ ਲੋਕੇਸ਼ਨ ਸਾਹਮਣੇ, ਇਹ Resort ਆ। ਪਰ Resort ਹੈਗਾ ਥੋੜਾ ਜੰਗਲ ਵਿੱਚ, ਰਸਤਾ ਬਹੁਤ ਕਨਫਿਊਜ਼ਨ ਵਾਲਾ, ਪਰ ਥਾਂ ਦਾ ਤੁਹਾਨੂੰ ਪਤਾ, ਬੋਰਡ ਲੱਗੇ ਹੋਣਗੇ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਲੈ ਕੇ ਚੱਲਦੇ ਤੁਹਾਨੂੰ ਅੰਦਰਲੀ ਸਾਈਡ, ਤੇ ਤੁਸੀਂ ਦੇਖਿਓ, ਤੁਹਾਨੂੰ ਬਾਹਰ ਤੋਂ ਹੱਟਾਂ ਦਿਖਦੀਆਂ ਹੋਣੀਆਂ, ਇਹ Resort ਦੀਆਂ ਹੱਟਾਂ, ਉਹ ਦੇਖੋ। ਤੇ ਆਪਾਂ ਕਰੂੰਗੇ ਹੁਣ ਐਂਟਰੀ, ਤੁਸੀਂ ਫਿਰ ਦੇਖੋ Resort। ਇਹ Resort ਪੂਰਾ 5 ਸਟਾਰ ਆ, ਇੱਥੇ ਫੋਰਨਰਸ ਆ ਕੇ ਰੁਕਦੇ ਆ ਤੇ ਇਸ Resort 'ਚ, ਪਰ ਲੋਕੇਸ਼ਨ ਥੋੜੀ ਜਿਹੀ ਪਿੰਡਾਂ 'ਚ ਆ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਕਰੂੰਗੇ ਐਂਟਰੀ। ਦੇਖੋ, ਆਪਾਂ ਮੇਨ ਐਂਟਰੈਂਸ ਤੇ ਆ ਗਏ।
ਐਂਟਰ ਕਰ ਸਕਦੇ ਹਾਂ ਜੀ?
ਇਹ Resort ਆ, ਦੇਖ ਸਕਦੇ ਤੁਸੀਂ। ਤੇ ਖੁਲਾਇਓ ਭਾਜੀ।
ਖੋਲ ਦੇਣਾ ਜੀ, ਆਪੇ ਆ ਜਾਣਾ।
ਆ ਜਾਓ। ਚਲੋ ਠੀਕ ਹੈ ਜੀ।
ਠੀਕ ਹੈ ਭਾਜੀ।
ਤੇ ਆਹ ਆਪਾਂ ਗਏ ਅੰਦਰ Hotel 'ਚ, ਤੇ ਆਹ ਬੰਦਾ ਆਪਣੇ ਨਾਲ ਆ ਗਿਆ ਸੀ ਰਸਤੇ 'ਚੋਂ, ਕਹਿੰਦਾ ਭਾਜੀ Hotel ਜਾਣਾ? ਮੈਂ ਕਿਹਾ ਹਾਂ, ਨਾਲੇ ਸਾਨੂੰ ਰਸਤਾ ਦੱਸ ਦੇ। ਤੇ ਆਹ ਆਪਣਾ Resort ਆ, ਇਹ ਪੂਰਾ 5 ਸਟਾਰ Hotel ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਿਊਟੀ। ਤੇ ਹੁਣ ਆਪਾਂ ਪਾਰਕਿੰਗ 'ਚ ਗੱਡੀ ਲਾ ਦਈਏ ਪਹਿਲਾਂ, ਫਿਰ ਤੁਹਾਨੂੰ ਦਿਖਾਉਂਦੇ ਆ। ਪਾਰਕਿੰਗ ਫੁੱਲ ਆ, ਬੱਲੇ ਬੱਲੇ। ਦੇਖੋ ਨਾਲੇ ਲੋਕੇਸ਼ਨ ਕਿੰਨੀ ਦੂਰ ਆ ਤੇ ਪਾਰਕਿੰਗ ਫੁੱਲ ਆ Resort ਦੀ। ਤਾਂ ਆਪਾਂ ਵੀ ਆਪਣੀ ਗੱਡੀ ਛਾਵਾਂ 'ਚ ਲਾ ਦਈਏ, ਫਿਰ ਆਪਾਂ ਦਿਖਾਉਂਦੇ ਤੁਹਾਨੂੰ ਅੰਦਰਲੀ ਸਾਈਡ। ਬਣੇ ਰਹੋ ਬਲੌਗ 'ਚ। ਤੇ ਅੰਦਰ ਇਹ ਸਾਰੇ ਰੂਮ ਆ, ਵਿਲੇਜ ਬਣੇ ਹੋਏ ਆ ਸਾਈਡ ਤੇ। ਹੈ ਬਹੁਤ ਕੋਸਟਲੀ ਆ, ਮਤਲਬ ਇੱਕ ਕੋਟੇਜ 'ਚ ਚਾਰ ਵਿਲੇ ਆ। ਜਿਵੇਂ ਆਪਾਂ ਨੇ ਇਹ ਲਿੱਤਾ, ਇਹ 'ਚ ਚਾਰ ਵਿਲੇ ਆ, ਮਤਲਬ ਇੱਕ ਦੋ ਰੂਮ ਇਸ ਤਰਫ ਆ, ਲੈਫਟ ਰਾਈਟ, ਦੋ ਉੱਪਰ ਆ। ਤੇ ਰੂਮ ਤੁਹਾਨੂੰ ਆਪਾਂ ਅੰਦਰ ਦਿਖਾਉਂਦੇ ਆ। ਤੇ ਇਹ ਸਾਰਾ ਪਾਰਕ ਏਰੀਆ ਤੇ ਸਾਰੇ ਕੋਟੇਜ ਬੁੱਕ ਆ।
ਤੇ Resort ਬਹੁਤ ਸੋਹਣਾ, 5 ਸਟਾਰ Resort ਆ, ਤੁਸੀਂ ਦੇਖ ਸਕਦੇ ਆ। ਤੇ ਅੱਜ ਮੌਸਮ ਵੀ ਕੁਦਰਤੀ ਬਹੁਤ ਸੋਹਣਾ ਮੌਸਮ ਆ। ਤੁਹਾਨੂੰ ਦਿਖਾਉਂਦੇ ਬਾਕੀ ਸਾਰਾ Resort. ਇਹ ਟੈਰਸ ਤੇ ਇਹ ਸਾਹਮਣੇ ਰੂਮ ਆ, ਇਹ ਪਾਰਕਿੰਗ ਆ ਤੇ ਇੱਧਰ ਰੂਮ ਆ ਤੇ ਅੰਦਰ ਹੈਗਾ ਰੈਸਟੋਰੈਂਟ। ਆਪਾਂ ਤੁਹਾਨੂੰ ਦਿਖਾਉਂਦੇ ਆ ਰੈਸਟੋਰੈਂਟ ਆ, ਆਪਣਾ ਰੈਸਟੋਰੈਂਟ ਏਰੀਆ। ਆਪਾਂ ਹੁਣ ਆ ਗਏ ਰੈਸਟੋਰੈਂਟ 'ਚ ਤੇ ਇੱਥੇ ਲੱਗਦਾ ਬਫੇ ਤੇ ਆਪਣਾ ਬਫੇ ਹੈਗਾ ਉਸ ਸਾਈਡ ਲੱਗਿਆ ਹੋਇਆ। ਆਪਾਂ ਹੋ ਗਏ ਬਹੁਤ ਜ਼ਿਆਦਾ ਲੇਟ। ਤੇ ਆਹ ਦੇਖੋ, ਇੱਕ ਇਹਨਾਂ ਨੇ ਓਪਨ ਰੈਸਟੋਰੈਂਟ ਬਣਾਇਆ ਹੋਇਆ ਸਾਈਡ ਤੇ, ਆਹ ਦੇਖੋ। ਉਸ ਤੋਂ ਬਾਅਦ ਤੁਸੀਂ ਇੱਥੇ ਬੈਠ ਕੇ ਵੀ ਖਾ ਪੀ ਸਕਦੇ ਆ। ਤੇ ਆਹ ਦੇਖੋ ਬਾਹਰ ਦਾ ਵਿਊ ਨਾਲੇ, ਤੇ ਮੌਸਮ ਵੀ ਅੱਜ ਬਹੁਤ ਵਧੀਆ ਠੰਡਾ ਠੰਡਾ। ਤੇ ਆਹ ਦੇਖੋ, ਤੇ ਉਹ ਸਾਹਮਣੇ ਪੂਲ ਆ, ਬੱਚੇ ਨਹਾ ਰਹੇ ਆ, ਮਸਤੀਆਂ ਕਰ ਰਹੇ ਆ। ਆਹ ਹੈਗਾ ਪੂਲ ਤੇ ਲੋਕੇਸ਼ਨ ਬਹੁਤ ਸੋਹਣੀ ਆ। ਪੂਲ ਤੇ ਪਾਰਟੀ ਚੱਲਦੀ ਵੀ ਬੱਚਿਆਂ ਦੀ, ਸ਼ਾਮ ਦਾ ਹੋ ਗਿਆ ਟਾਈਮ ਤੇ ਆਪਾਂ ਵੀ ਕਰ ਰਹੇ Enjoy. ਤੇ ਆਹ ਦੇਖੋ, ਸਾਰਿਆਂ ਨੇ ਕਰਦੇ Enjoy. ਆਹ ਦੇਖੋ, ਤੇ ਆਪਾਂ ਵੀ ਹੁਣ ਜਾਵਾਂਗੇ ਹੌਲੀ ਹੌਲੀ। ਹਜੇ ਬੈਠੇ ਆ, ਦੇਖ ਰਹੇ ਆ ਕੀ ਮਾਹੌਲ ਆ। ਆ ਚੱਲੂਗੀ ਪਾਰਟੀ, ਪੂਲ ਪਾਰਟੀ, ਤੇ ਕਰਾਂਗੇ Enjoy. ਤੇ Resort ਬਹੁਤ ਸੋਹਣਾ, ਜੇ ਕਿਸੇ ਨੇ ਆਉਣਾ ਹੋਵੇ ਮੈਨੂੰ ਕਰੋ ਕੰਟੈਕਟ ਤੇ ਮੈਂ ਤੁਹਾਨੂੰ ਦੱਸੂਗਾ ਲੋਕੇਸ਼ਨ ਕਿਵੇਂ ਦੀ ਆ। ਫਿਰ ਮਿਲਦੇ ਆ, ਬਾਏ ਬਾਏ, ਅਗਲੇ ਵਲੌਗ ਤੇ।